ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਦੋਸਤੋ ਅਸੀਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਬਾਕੀ ਕਹਾਣੀ ਦੀ ਤਰ੍ਹਾਂ ਇਸ ਕਹਾਣੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰੋਗੇ, ਪਿਆਰ ਦੇਵੋਗੇ ਅਤੇ ਅੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰੋਗੇ। ਅਤੇ ਦੋਸਤੋ, ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ ਸਾਨੂੰ ਬਹੁਤ ਵਧੀਆ ਲੱਗਦਾ ਹੈ। ਇਸੇ ਤਰ੍ਹਾਂ ਸਾਡੇ ਨਾਲ ਪਿਆਰ ਬਣਾਈ ਰੱਖਿਓ, ਇਸ ਤਰ੍ਹਾਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਸੁਣੋ ਜੀ, ਮੈਂ ਸਾਰਾ ਦਿਨ ਕੰਮ ਕਰਦੀ ਕਰਦੀ ਥੱਕ ਜਾਂਦੀ ਹਾਂ, ਇੱਕ ਪਲ ਵੀ ਆਰਾਮ ਨਹੀਂ ਮਿਲਦਾ। ਸੁਬਾਹ ਤੁਹਾਡੇ ਹੁੰਦਿਆਂ ਹੀ ਮੰਮੀ ਜੀ ਤੇ ਪਾਪਾ ਜੀ ਨੂੰ ਵੀ ਨਾਸ਼ਤਾ ਦੇ ਦਿੰਦੀ ਹਾਂ ਅਤੇ ਤੁਹਾਨੂੰ ਟਿਫਨ ਪੈਕ ਕਰਕੇ ਦਿੰਦੀ ਹਾਂ। ਤੁਸੀਂ ਹਜੇ ਆਫਿਸ ਪਹੁੰਚਦੇ ਨਹੀਂ ਕਿ ਇੱਧਰ ਫਿਰ ਤੋਂ ਫਰਮਾਇਸ਼ਾਂ ਸ਼ੁਰੂ ਹੋ ਜਾਂਦੀਆਂ ਨੇ। ਜੇ ਅਜਿਹਾ ਹੀ ਚੱਲਦਾ ਰਿਹਾ ਤਾਂ ਮੈਂ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਜਾਵਾਂਗੀ। ਮੈਂ ਇੰਨਾ ਕਹਿ ਦਿੰਦੀ ਹਾਂ, ਫਿਰ ਆਪਣਾ ਅਤੇ ਉਹਨਾਂ ਦੇ ਖਾਣੇ ਦਾ ਇੰਤਜ਼ਾਮ ਖੁਦ ਕਰ ਲਿਓ। ਪਿੰਨੀਆਂ ਬਣਾਉਂਦੇ ਹੋਏ ਮੰਨੂ ਆਪਣੇ ਪਤੀ ਤੇਜਿੰਦਰ ਨੂੰ ਕਹਿੰਦੀ ਹੈ। ਤਾਂ ਤੇਜਿੰਦਰ ਨੇ ਕਿਹਾ, ਪਿੰਨੀਆਂ ਬਣਾ ਰਹੀ ਹੈ ਤਾਂ ਮਿੱਠਾ ਮਿੱਠਾ ਬੋਲ, ਅਜਿਹਾ ਕੀ ਹੋ ਗਿਆ ਕਿ ਮੈਂ ਦਫ਼ਤਰ ਤੋਂ ਆਇਆ ਨਹੀਂ ਕਿ ਤੂੰ ਆਪਣੀਆਂ ਸ਼ਿਕਾਇਤਾਂ ਦਾ ਪਿਟਾਰਾ ਖੋਲ੍ਹ ਕੇ ਬੈਠ ਗਈ। ਅਤੇ ਜੇ ਕੰਮ ਜ਼ਿਆਦਾ ਹੋ ਗਿਆ ਹੈ ਤਾਂ ਇੱਕ ਹੋਰ ਕੰਮ ਵਾਲੀ ਰੱਖ ਲੈ, ਜ਼ਿਆਦਾ ਤੋਂ ਜ਼ਿਆਦਾ ਚਾਰ ਪੰਜ ਹਜ਼ਾਰ ਲੈ ਲਵੇਗੀ। ਮੰਨੂ ਨੇ ਕਿਹਾ, ਇਸ ਨਾਲ ਤਾਂ ਖਰਚਾ ਵੱਧ ਜਾਵੇਗਾ। ਤੇਜਿੰਦਰ ਨੇ ਕਿਹਾ, ਫੇਰ ਕੀ ਹੋਇਆ, ਤੂੰ ਆਪਣੇ ਫਜ਼ੂਲ ਖਰਚੇ ਘੱਟ ਕਰ ਲਵੀਂ, ਪਰ ਮੈਨੂੰ ਇਹ ਪਰੇਸ਼ਾਨੀਆਂ ਨਾ ਦੱਸਿਆ ਕਰ। ਜੇ ਉਹਨਾਂ ਦੇ ਲਈ ਕੋਈ ਦੂਜਾ ਹੋਰ ਇੰਤਜ਼ਾਮ ਹੁੰਦਾ ਤਾਂ ਮੈਂ ਤੇਰੇ ਕਹਿਣ ਤੋਂ ਪਹਿਲਾਂ ਹੀ ਕਰ ਦੇਣਾ ਸੀ। ਮੈਨੂੰ ਵੀ ਕੋਈ ਸ਼ੌਕ ਨਹੀਂ ਹੈ ਰੋਜ਼ ਦੇ ਪ੍ਰਵਚਨ ਸੁਣਨ ਦਾ, ਜਿਸ ਦਾ ਕੋਈ ਫਾਇਦਾ ਨਾ ਹੋਵੇ। ਇੰਨਾ ਕਹਿ ਕੇ ਤੇਜਿੰਦਰ ਨਹਾਉਣ ਚਲਾ ਗਿਆ। ਤੇਜਿੰਦਰ ਦੇ ਜਾਂਦੇ ਹੀ ਮੰਨੂ ਦੀ ਸੱਸ ਕੁਲਜੀਤ ਕੌਰ ਆਈ ਤੇ ਕਿਹਾ, ਬਹੂ, ਜਦੋਂ ਤੂੰ ਇਸ ਘਰ ਵਿੱਚ ਆਈ ਸੀ ਤਾਂ ਮੈਂ ਸੋਚਿਆ ਸੀ ਕਿ ਮੇਰਾ ਬੇਟਾ ਸਾਡੇ ਨਾਲ ਉੱਠਦਾ ਬੈਠਦਾ ਨਹੀਂ, ਸ਼ਾਇਦ ਤੇਰੇ ਨਾਲ ਰਹਿ ਕੇ ਉਸਦੇ ਮਨ ਵਿੱਚ ਦਇਆ ਦੀ ਭਾਵਨਾ ਆ ਜਾਵੇਗੀ, ਪਰ ਤੂੰ ਤਾਂ ਉਸ ਨੂੰ ਹੋਰ ਵੀ ਸਾਡੇ ਖਿਲਾਫ ਕਰ ਰਹੀ ਹੈ। ਆਖਿਰ ਇਸ ਘਰ ਵਿੱਚ ਮੈਂ ਤੈਨੂੰ ਕੀ ਕਮੀ ਹੋਣ ਦਿੱਤੀ ਹੈ? ਕੱਲ੍ਹ ਤੱਕ ਇਹ ਘਰ ਅਤੇ ਬੇਟਾ ਸਭ ਮੇਰਾ ਸੀ। ਮੈਂ ਇਸ ਘਰ ਦੀ ਮਹਾਰਾਣੀ ਤੋਂ ਘੱਟ ਨਹੀਂ ਸੀ, ਪਰ ਸਭ ਕੁਝ ਮੈਂ ਤੇਰੇ ਹੱਥਾਂ ਵਿੱਚ ਸੌਂਪ ਦਿੱਤਾ ਤੇ ਤੂੰ ਇਹ ਕਿਹੋ ਜਿਹਾ ਸਿਲਾ ਦਿੱਤਾ? ਆਖਿਰ ਅਸੀਂ ਕਿਹੜੀ ਫਰਮਾਇਸ਼ ਕਰ ਦਿੱਤੀ ਤੈਨੂੰ? ਤਾਂ ਮੰਨੂ ਬੋਲੀ, ਮੰਮੀ ਜੀ, ਮੇਰਾ ਮੂੰਹ ਨਾ ਖੁਲਵਾਓ। ਬੋਲ ਤਾਂ ਤੁਸੀਂ ਇਸ ਤਰ੍ਹਾਂ ਰਹੇ ਹੋ ਜਿਵੇਂ ਕਿਸੇ ਰਾਜ ਮਹਿਲ ਦੀ ਮਹਾਰਾਣੀ ਸੀ। ਇਹ ਘਰ, ਸਮਾਨ ਤੇ ਜ਼ਿੰਮੇਵਾਰੀਆਂ ਅਤੇ ਬੋਝ ਤੋਂ ਇਲਾਵਾ ਤੁਸੀਂ ਹੋਰ ਕੀ ਦਿੱਤਾ? ਕੀ ਮੈਂ ਗਲਤ ਕਹਿ ਰਹੀ ਹਾਂ? ਇਹਨਾਂ ਦੇ ਆਫਿਸ ਜਾਂਦੇ ਹੀ ਤੁਸੀਂ ਚਾਹ ਦੀ ਫਰਮਾਇਸ਼ ਕਰ ਦਿੰਦੇ ਹੋ। ਪਤਾ ਹੈ ਦੁੱਧ ਦਾ ਭਾਅ ਕੀ ਹੋ ਗਿਆ ਹੈ? ਕੰਮ ਵਾਲੀ ਕਹਿੰਦੀ ਹੈ ਮੇਰੀ ਤਨਖਾਹ ਵਧਾ ਦਿਓ। ਤੁਹਾਡੇ ਬੇਟੇ ਨੇ ਪੈਸੇ ਛਾਪਣ ਦੀ ਮਸ਼ੀਨ ਨਹੀਂ ਖੋਲ੍ਹ ਰੱਖੀ। ਇੰਨਾ ਕਹਿੰਦੇ ਹੋਏ ਪਿੰਨੀਆਂ ਦਾ ਡੱਬਾ ਲੈ ਕੇ ਉਹ ਕਮਰੇ ਵਿੱਚ ਚਲੀ ਗਈ।
ਨਿਰਾਸ਼ ਹੋ ਕੇ ਕੁਲਜੀਤ ਕੌਰ ਕਮਰੇ ਵਿੱਚ ਵਾਪਸ ਆਈ ਤਾਂ ਉਹਨਾਂ ਦੇ ਪਤੀ ਪਾਲ ਸਿੰਘ ਜੀ ਕਹਿਣ ਲੱਗੇ, ਕਿਉਂ ਆਪਣੀ ਰੋਜ਼-ਰੋਜ਼ ਬੇਇੱਜ਼ਤੀ ਕਰਵਾਉਂਦੀ ਹੈ? ਮੰਨ ਕਿਉਂ ਨਹੀਂ ਲੈਂਦੀ ਕਿ ਜੋ ਘਰ ਅਤੇ ਬੇਟਾ ਪਹਿਲਾਂ ਤੇਰਾ ਸੀ, ਹੁਣ ਉਹ ਕਿਸੇ ਹੋਰ ਦਾ ਹੋ ਚੁੱਕਿਆ ਹੈ। ਬੇਸ਼ੱਕ ਕੱਲ੍ਹ ਤੱਕ ਤੂੰ ਘਰ ਦੀ ਮਹਾਰਾਣੀ ਸੀ, ਪਰ ਅੱਜ ਨਹੀਂ। ਚੱਲ ਛੱਡ, ਉਹ ਸ਼ਬਦ ਕਹਿਣ ਵਿੱਚ ਮੇਰੀ ਜੀਭ ਸਾਥ ਨਹੀਂ ਦਿੰਦੀ। ਸਾਡੀ ਔਕਾਤ ਇਸ ਘਰ ਵਿੱਚ ਕੀ ਹੈ, ਇਹ ਤੂੰ ਵੀ ਜਾਣਦੀ ਹੈ। ਚੁੱਪਚਾਪ ਰੱਬ ਦਾ ਨਾਮ ਲੈ ਤੇ ਬੇਨਤੀ ਕਰ ਉਹਨਾਂ ਨੂੰ ਕਿ ਹੁਣ ਅਸੀਂ ਇਸ ਸੰਸਾਰ ਤੋਂ ਮੁਕਤ ਹੋ ਜਾਈਏ। ਦੋਵੇਂ ਚੁੱਪਚਾਪ ਆਪਣੀ ਹਾਲਤ ਤੇ ਹੰਝੂ ਵਹਾ ਰਹੇ ਸੀ। ਅਗਲੇ ਦਿਨ ਤੇਜਿੰਦਰ ਕਿਸੇ ਕੰਮ ਲਈ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ। ਬੱਚਿਆਂ ਨੇ ਪੀਜ਼ਾ ਖਾਣ ਦੀ ਫਰਮਾਇਸ਼ ਕੀਤੀ ਤਾਂ ਮੰਨੂ ਨੇ ਆਪਣੇ ਤੇ ਆਪਣੇ ਬੱਚਿਆਂ ਦੇ ਲਈ ਪੀਜ਼ਾ ਮੰਗਵਾ ਲਿਆ ਤੇ ਸਹੁਰੇ ਦੇ ਲਈ ਉਸਨੇ ਖਿਚੜੀ ਬਣਾ ਕੇ ਰੱਖ ਦਿੱਤੀ। ਜਦੋਂ ਕੁਲਜੀਤ ਕੌਰ ਨੇ ਕਿਹਾ, ਪੁੱਤ ਖਿਚੜੀ ਤਾਂ ਕੱਲ੍ਹ ਹੀ ਖਾਧੀ ਸੀ, ਰੋਜ਼-ਰੋਜ਼ ਚੰਗੀ ਨਹੀਂ ਲੱਗਦੀ, ਤਾਂ ਮੰਨੂ ਨੇ ਕਿਹਾ, ਮੰਮੀ ਜੀ, ਇੰਨੀ ਗਰਮੀ ਹੋ ਰਹੀ ਹੈ ਕਿ ਰਸੋਈ ਵਿੱਚ ਮੇਰਾ ਜਾਣ ਦਾ ਦਿਲ ਨਹੀਂ ਕਰਦਾ। ਅੱਜ ਖਿਚੜੀ ਨਾਲ ਹੀ ਕੰਮ ਚਲਾ ਲਓ। ਮੈਂ ਬੱਚਿਆਂ ਦੇ ਨਾਲ ਕਮਰੇ ਵਿੱਚ ਆਰਾਮ ਕਰੂੰਗੀ, ਤਾਂ ਮੈਨੂੰ ਪਰੇਸ਼ਾਨ ਨਾ ਕਰਿਓ। ਇੰਨਾ ਕਹਿ ਕੇ ਉਸਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਪੀਜ਼ਾ ਖਾ ਕੇ ਬੱਚੇ ਖੁਸ਼ ਹੋ ਗਏ ਤੇ ਵੀਡੀਓ ਗੇਮ ਖੇਡਣ ਲੱਗ ਪਏ। ਮੰਨੂ ਦੇ ਕੋਲ ਕੋਈ ਕੰਮ ਨਹੀਂ ਸੀ, ਇਸ ਲਈ ਉਹ ਆਪਣੀ ਸਹੇਲੀ ਦੀਪੀ ਨਾਲ ਗੱਲ ਕਰਨ ਲੱਗੀ ਤੇ ਆਪਣੇ ਘਰ ਦੀ ਹਾਲਤ ਦੱਸੀ। ਦੀਪੀ ਨੇ ਕਿਹਾ, ਤੈਨੂੰ ਉਹਨਾਂ ਤੋਂ ਕੰਮ ਕਰਵਾਉਣਾ ਨਹੀਂ ਆਉਂਦਾ। ਤੂੰ ਕੰਮ ਵਾਲੀ ਨੂੰ ਇੰਨੇ ਪੈਸੇ ਦਿੰਦੀ ਹੈ, ਕੀ ਤੇਰੀ ਸੱਸ ਕੰਮ ਨਹੀਂ ਕਰ ਸਕਦੀ? ਚੱਲ ਮੰਨਿਆ ਭਾਰਾ ਕੰਮ ਨਹੀਂ ਕਰ ਸਕਦੀ, ਪਰ ਬੈਠੇ-ਬੈਠੇ ਭਾਂਡੇ ਤਾਂ ਧੋ ਸਕਦੀ ਹੈ। ਕੰਮ ਵਾਲੀ ਤੋਂ ਦੂਜੇ ਕੰਮ ਕਰਵਾਇਆ ਕਰ। ਭਾਂਡੇ ਧੋਣੇ, ਸਬਜ਼ੀ ਕੱਟਣੀ, ਇਹ ਸਾਰੇ ਕੰਮ ਆਪਣੀ ਸੱਸ ਤੋਂ ਕਰਵਾ। ਬਸ ਬਦਲੇ ਵਿੱਚ ਜੋ ਵੀ ਤੂੰ ਚਟਪਟਾ ਖਾਂਦੀ ਹੈ, ਥੋੜ੍ਹਾ ਜਿਹਾ ਉਸ ਨੂੰ ਵੀ ਦੇ ਦਿਆ ਕਰ। ਸ਼ਾਮ ਨੂੰ ਮੰਨੂ ਦੀਪੀ ਦੇ ਕਹਿਣ ਉੱਤੇ ਵਿਚਾਰ ਕਰਕੇ ਤੇ ਮਨ ਹੀ ਮਨ ਸੋਚ ਰਹੀ ਸੀ, ਜੇ ਕਿਤੇ ਮੈਂ ਆਪਣੀ ਸੱਸ ਤੋਂ ਇੱਦਾਂ ਕੰਮ ਕਰਵਾਇਆ ਤਾਂ ਮੇਰਾ ਸਹੁਰਾ ਇਸ ਸਭ ਦਾ ਵਿਦਰੋਹ ਨਾ ਕਰ ਦੇਵੇ। ਤਾਂ ਉਦੋਂ ਹੀ ਉਸਦੀ ਛੋਟੀ ਭੈਣ ਪੱਲਵੀ ਦਾ ਫੋਨ ਆਇਆ ਤਾਂ ਉਹ ਵੀ ਆਪਣੀ ਸੱਸ ਦੀਆਂ ਗੱਲਾਂ ਕਰਨ ਲੱਗੀ ਕਿ ਪਤਾ ਹੈ ਦੀਦੀ, ਮੇਰੀ ਸੱਸ ਮੈਨੂੰ ਇੱਕ ਮਿੰਟ ਵੀ ਸੁੱਖ ਦਾ ਸਾਹ ਨਹੀਂ ਲੈਣ ਦਿੰਦੀ। ਸਾਰੇ ਜਣੇ ਖਾ ਕੇ ਉੱਠ ਜਾਂਦੇ ਨੇ, ਫਿਰ ਮੈਨੂੰ ਖਾਣ ਨੂੰ ਕਹਿੰਦੀ ਹੈ ਅਤੇ ਜੇ ਮੈਂ ਕੋਈ ਫਰਮਾਇਸ਼ ਪੂਰੀ ਨਾ ਕਰਾਂ ਤਾਂ ਮੇਰੀ ਸ਼ਿਕਾਇਤ ਉਹਨਾਂ ਨੂੰ ਕਰ ਦਿੰਦੀ ਹੈ ਤੇ ਇਹ ਵੀ ਸਰਵਣ ਕੁਮਾਰ ਬਣਦੇ ਨੇ। ਤੂੰ ਤਾਂ ਵਧੀਆ ਹੈ ਦੀਦੀ, ਜੀਜਾ ਜੀ ਤੇਰੀ ਗੱਲ ਸੁਣਦੇ ਨੇ ਤੇ ਤੇਰੀ ਸੱਸ ਨੇ ਵੀ ਤੈਨੂੰ ਘੱਟ ਪਰੇਸ਼ਾਨ ਨਹੀਂ ਕੀਤਾ ਹੋਵੇਗਾ। ਪਤਾ ਨਹੀਂ ਹਰ ਸੱਸ ਬੁਰੀ ਕਿਉਂ ਹੁੰਦੀ ਹੈ। ਭੈਣ ਦੀ ਤਕਲੀਫ ਸੁਣ ਕੇ ਮੰਨੂ ਨੇ ਫੈਸਲਾ ਕੀਤਾ ਕਿ ਹੁਣ ਤਾਂ ਦੀਪੀ ਦਾ ਨੁਸਖਾ ਅਪਣਾਉਣਾ ਹੀ ਪਵੇਗਾ। ਦੋ ਦਿਨ ਬਾਅਦ ਜਦੋਂ ਤੇਜਿੰਦਰ ਆਏ, ਮੰਨੂ ਬਿਲਕੁਲ ਠੀਕ ਸੀ। ਜਿਵੇਂ ਹੀ ਉਹ ਦਫ਼ਤਰ ਗਏ, ਮੰਨੂ ਨੇ ਮੱਥੇ ਤੇ ਪੱਟੀ ਬੰਨ੍ਹ ਲਈ ਤੇ ਕੁਲਜੀਤ ਕੌਰ ਨੂੰ ਚਾਹ ਦੇਣ ਲਈ ਚਲੀ ਗਈ। ਕੁਲਜੀਤ ਕੌਰ ਮਮਤਾ ਦੀ ਮੂਰਤ ਸੀ। ਉਹਨਾਂ ਨੇ ਪੁੱਛਿਆ, ਕੀ ਹੋਇਆ ਬਹੂ, ਸਿਹਤ ਖਰਾਬ ਹੈ? ਮੰਨੂ ਨੇ ਮੂੰਹ ਬਣਾਉਂਦੇ ਹੋਏ ਕਿਹਾ, ਹਾਂਜੀ ਮੰਮੀ ਜੀ, ਮੇਰਾ ਸਿਰ ਬਹੁਤ ਦਰਦ ਕਰ ਰਿਹਾ ਹੈ। ਉੱਤੋਂ ਕੰਮ ਵਾਲੀ ਵੀ ਕਹਿ ਰਹੀ ਹੈ ਕਿ ਭਾਂਡੇ ਨਹੀਂ ਧੋਵੇਗੀ, ਉਸ ਦੇ ਹੱਥ ਵਿੱਚ ਦਰਦ ਹੈ, ਉਹ ਦੂਜੇ ਕੰਮ ਕਰ ਦੇਵੇਗੀ ਅਤੇ ਤੁਸੀਂ ਹੀ ਦੱਸੋ ਮੈਂ ਕਦੋਂ ਭਾਂਡੇ ਧੋਵਾਂਗੀ ਤੇ ਕਦੋਂ ਖਾਣਾ ਬਣਾਵਾਂਗੀ। ਕੋਈ ਨਹੀਂ ਜਿਸ ਤੋਂ ਮਦਦ ਮੰਗ ਸਕਾਂ।
ਪਾਲ ਸਿੰਘ ਜੀ ਸ਼ੱਕ ਦੀ ਨਜ਼ਰ ਨਾਲ ਆਪਣੀ ਨੂੰਹ ਨੂੰ ਦੇਖ ਰਹੇ ਸੀ। ਕੁਲਜੀਤ ਕੌਰ ਨੇ ਕਿਹਾ, ਇਸ ਤਰ੍ਹਾਂ ਕਿਉਂ ਕਹਿੰਦੀ ਹੈ ਪੁੱਤ, ਮੈਂ ਤੈਨੂੰ ਬੇਟੀ ਤੋਂ ਘੱਟ ਨਹੀਂ ਸਮਝਿਆ। ਚੱਲ ਮੈਂ ਤੇਰੀ ਮਦਦ ਕਰਵਾ ਦਿੰਦੀ ਹਾਂ। ਇੰਨਾ ਕਹਿ ਕੇ ਉਹ ਮੰਨੂ ਦੇ ਨਾਲ ਰਸੋਈ ਵਿੱਚ ਚਲੀ ਗਈ। ਮੰਨੂ ਨੇ ਕਿਹਾ, ਮੰਮੀ ਜੀ, ਤੁਹਾਡੇ ਤੋਂ ਭਾਂਡੇ ਧਵਾਉਣੇ ਮੈਨੂੰ ਚੰਗੇ ਨਹੀਂ ਲੱਗਦੇ। ਤੁਸੀਂ ਇਸ ਤਰ੍ਹਾਂ ਕਰੋ, ਥੱਲੇ ਬੈਠ ਕੇ ਭਾਂਡੇ ਧੋ ਲਓ, ਤੁਹਾਨੂੰ ਦਿੱਕਤ ਨਹੀਂ ਹੁੰਦੀ। ਮੈਂ ਬਾਮ ਲਗਾ ਕੇ ਦੂਜੇ ਕੰਮ ਕਰ ਲੈਂਦੀ ਹਾਂ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਆਰਾਮ ਕਰਨ ਲਈ ਚਲੀ ਗਈ। ਕੰਮ ਵਾਲੀ ਮੰਨੂ ਦੇ ਕਮਰੇ ਵਿੱਚ ਝਾੜੂ ਲਗਾ ਰਹੀ ਸੀ। ਉਹ ਕਹਿਣ ਲੱਗੀ, ਦੀਦੀ ਜੀ, ਕਿਉਂ ਆਪਣੇ ਸਿਰ ਤੇ ਪਾਪ ਲੈਂਦੇ ਹੋ? ਜੋ ਤੁਹਾਨੂੰ ਨੂੰਹ ਬਣਾ ਕੇ ਘਰ ਵਿੱਚ ਲਿਆਈ, ਤੁਸੀਂ ਉਹਨਾਂ ਤੋਂ ਨੌਕਰਾਣੀਆਂ ਵਾਲੇ ਕੰਮ ਕਰਵਾ ਰਹੇ ਹੋ। ਮੰਨੂ ਨੇ ਕਿਹਾ, ਚੁੱਪਚਾਪ ਜਿੰਨਾ ਤੈਨੂੰ ਕਿਹਾ ਹੈ ਓਨਾ ਕਰ। ਭਾਂਡੇ ਧੋਣ ਤੇ ਸਬਜ਼ੀ ਕੱਟਣ ਦਾ ਕੰਮ ਮੰਮੀ ਜੀ ਕਰ ਲੈਣਗੇ। ਤੂੰ ਅੱਜ ਤੋਂ ਕੱਪੜੇ ਤੇ ਝਾੜੂ ਪੋਚਾ ਕਰਿਆ ਕਰ ਤੇ ਹਾਂ, ਹਫ਼ਤੇ ਵਿੱਚ ਇੱਕ ਦਿਨ ਮੇਰੀ ਮਾਲਿਸ਼ ਕਰ ਦਿਆ ਕਰ। ਕੰਮ ਵਾਲੀ ਹੈਰਾਨੀ ਨਾਲ ਮੰਨੂ ਵੱਲ ਦੇਖਦੀ ਰਹੀ ਤੇ ਆਪਣਾ ਕੰਮ ਕਰਦੀ ਰਹੀ। ਦੁਪਹਿਰ ਦੇ ਖਾਣੇ ਵਿੱਚ ਮੰਨੂ ਨੇ ਪਨੀਰ ਦੀ ਸਬਜ਼ੀ ਬਣਾਈ। ਸੱਸ ਸਹੁਰੇ ਨੂੰ ਰੋਟੀ ਦਾਲ ਤੇ ਨਾਲ ਪਨੀਰ ਦੀ ਸਬਜ਼ੀ ਵੀ ਦਿੱਤੀ। ਕੁਲਜੀਤ ਕੌਰ ਦੇਖ ਕੇ ਖੁਸ਼ ਹੋ ਗਈ ਤੇ ਪਾਲ ਸਿੰਘ ਜੀ ਨੂੰ ਕਹਿਣ ਲੱਗੀ, ਅੱਜ ਤਾਂ ਤੁਹਾਡੇ ਪਸੰਦ ਦੀ ਪਨੀਰ ਦੀ ਸਬਜ਼ੀ ਬਣੀ ਹੈ। ਚਲੋ ਲੱਗਦਾ ਹੈ ਨੂੰਹ ਨੂੰ ਸਾਡੇ ਤੇ ਦਇਆ ਆ ਗਈ। ਪਾਲ ਸਿੰਘ ਜੀ ਕੌਲੀ ਵਿੱਚ ਹੱਥ ਘੁਮਾ ਕੇ ਖਾਣ ਲੱਗੇ ਤਾਂ ਇੱਕ ਪਨੀਰ ਦਾ ਟੁਕੜਾ ਆਇਆ ਤੇ ਬਾਕੀ ਆਲੂ ਦੇ ਟੁਕੜੇ ਸੀ। ਕੁਲਜੀਤ ਕੌਰ ਦੇਖ ਕੇ ਕਹਿਣ ਲੱਗੀ, ਇਹ ਵੀ ਤਾਂ ਦੇਖੋ ਪਨੀਰ ਕਿੰਨਾ ਮਹਿੰਗਾ ਹੋ ਗਿਆ ਹੈ। ਹੁਣ ਸਿਰਫ ਪਨੀਰ ਪਾ ਕੇ ਤਾਂ ਸਬਜ਼ੀ ਨਹੀਂ ਬਣਾਈ ਜਾ ਸਕਦੀ, ਖਾ ਲਓ। ਪਾਲ ਸਿੰਘ ਜੀ ਕਹਿਣ ਲੱਗੇ, ਇਹ ਤੇਰੇ ਭਾਂਡੇ ਧੋਣ ਤੇ ਸਬਜ਼ੀ ਕੱਟਣ ਦਾ ਇਨਾਮ ਤਾਂ ਨਹੀਂ ਹੈ? ਕੁਲਜੀਤ ਕੌਰ ਬੋਲੀ, ਹਾਏ ਰੱਬਾ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਆਪਣੇ ਘਰ ਵਿੱਚ ਕੰਮ ਤਾਂ ਕਰਨਾ ਹੀ ਹੁੰਦਾ ਹੈ, ਇਸ ਤਰ੍ਹਾਂ ਕਿਉਂ ਕਹਿੰਦੇ ਹੋ? ਘਰ ਵਿੱਚ ਸ਼ਾਂਤੀ ਬਣੀ ਰਹੇ ਤਾਂ ਮੈਂ ਉਸ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ। ਤੁਸੀਂ ਬਸ ਖਾਣਾ ਖਾ ਕੇ ਆਰਾਮ ਕਰੋ। ਹੁਣ ਤਾਂ ਇਹ ਰੋਜ਼ ਦਾ ਹੋ ਗਿਆ ਸੀ ਕਿ ਮੰਨੂ ਕੁਝ ਨਾ ਕੁਝ ਬਹਾਨਾ ਕਰਕੇ ਛੋਟੇ-ਮੋਟੇ ਕੰਮ ਕੁਲਜੀਤ ਕੌਰ ਤੋਂ ਕਰਵਾਉਂਦੀ ਰਹਿੰਦੀ। ਵਿਚਾਰੀ ਕੁਲਜੀਤ ਕੌਰ ਜੀ ਨੂੰ ਢੰਗ ਦਾ ਖਾਣਾ ਮਿਲੇ, ਇਸੇ ਵਜ੍ਹਾ ਨਾਲ ਚੁੱਪਚਾਪ ਉਹ ਸਭ ਕੁਝ ਕਰਦੀ ਰਹਿੰਦੀ। ਅਜਿਹਾ ਨਹੀਂ ਸੀ ਕਿ ਉਹ ਸਮਝ ਨਹੀਂ ਰਹੀ ਸੀ। ਆਖਿਰ ਉਹਨਾਂ ਨੇ ਆਪਣੇ ਵਾਲ ਧੁੱਪ ਵਿੱਚ ਚਿੱਟੇ ਨਹੀਂ ਕੀਤੇ ਸੀ। ਟਾਈਮ ਬੀਤਣ ਲੱਗਿਆ, ਕੰਮ ਦੀ ਥਕਾਵਟ ਕੁਲਜੀਤ ਕੌਰ ਦੇ ਚਿਹਰੇ ਤੇ ਦਿਸਣ ਲੱਗੀ। ਇੱਕ ਦਿਨ ਜਦੋਂ ਮੰਨੂ ਕਮਰੇ ਵਿੱਚ ਸੌਂ ਰਹੀ ਸੀ ਤੇ ਕੁਲਜੀਤ ਕੌਰ ਧੁੱਪ ਵਿੱਚ ਭਾਂਡੇ ਮਾਂਜਣ ਤੋਂ ਬਾਅਦ ਧੁੱਪੇ ਹੀ ਕੱਪੜੇ ਚੱਕ ਰਹੀ ਸੀ ਤਾਂ ਪਾਲ ਸਿੰਘ ਜੀ ਨੂੰਹ ਦੇ ਕਮਰੇ ਵਿੱਚ ਗਏ। ਮੰਨੂ ਹੜਬੜਾ ਕੇ ਉੱਠੀ ਤੇ ਬੋਲੀ, ਪਾਪਾ ਜੀ, ਕੋਈ ਆਪਣੀ ਨੂੰਹ ਦੇ ਕਮਰੇ ਵਿੱਚ ਜਾ ਕੇ ਇਸ ਤਰ੍ਹਾਂ ਦਰਵਾਜ਼ਾ ਖੜਕਾਉਂਦਾ ਹੈ? ਕੀ ਤੂਫਾਨ ਆ ਗਿਆ ਸੀ ਜੋ ਮੈਨੂੰ ਨੀਂਦ 'ਚੋਂ ਜਗਾ ਦਿੱਤਾ? ਉਹ ਕਹਿਣ ਲੱਗੇ, ਪੁੱਤ, ਐਨੀ ਧੁੱਪ ਵਿੱਚ ਜੋ ਔਰਤ ਕੱਪੜੇ ਚੱਕ ਰਹੀ ਹੈ ਉਹ ਤੇਰੇ ਪਤੀ ਦੀ ਮਾਂ ਹੈ ਤੇ ਇਸ ਘਰ ਦੀ ਮਾਲਕਣ ਹੈ। ਉਸ ਨੂੰ ਤੂੰ ਨੌਕਰਾਣੀ ਬਣਾ ਕੇ ਰੱਖ ਦਿੱਤਾ। ਔਰਤ ਤਾਂ ਮਮਤਾ ਦੀ ਮੂਰਤ ਹੁੰਦੀ ਹੈ, ਫਿਰ ਤੈਨੂੰ ਆਪਣੀ ਸੱਸ ਦੇ ਨਾਲ ਅਜਿਹਾ ਵਰਤਾਅ ਕਰਦੇ ਹੋਏ ਸ਼ਰਮ ਨਹੀਂ ਆਈ? ਦੇਖੋ ਉਸ ਦੀ ਕੀ ਹਾਲਤ ਹੋ ਰਹੀ ਹੈ। ਮੰਨੂ ਨੇ ਕਿਹਾ, ਪਾਪਾ, ਮੈਂ ਉਹਨਾਂ ਨੂੰ ਨਹੀਂ ਕਿਹਾ ਕਿ ਇਹ ਕੱਪੜੇ ਹੁਣੇ ਹੀ ਚੱਕੋ।
ਸ਼ਾਮ ਹੋ ਜਾਂਦੀ ਤਾਂ ਆਰਾਮ ਨਾਲ ਚੱਕ ਲੈਂਦੇ। ਜੇ ਤੁਹਾਨੂੰ ਇੰਨੀ ਹੀ ਚਿੰਤਾ ਹੋ ਰਹੀ ਹੈ ਤਾਂ ਤੁਸੀਂ ਕਰ ਲਓ, ਵੈਸੇ ਵੀ ਪੂਰਾ ਦਿਨ ਪਲੰਘ ਹੀ ਤੋੜਦੇ ਰਹਿੰਦੇ ਹੋ। ਇੰਨਾ ਕਹਿ ਕੇ ਉਹ ਕਮਰੇ ਵਿੱਚ ਚਲੀ ਗਈ। ਪਾਲ ਸਿੰਘ ਜੀ ਨੇ ਕੁਲਜੀਤ ਕੌਰ ਦੀ ਮਦਦ ਕੀਤੀ ਤੇ ਸਾਰੇ ਕੱਪੜੇ ਮੰਜੇ ਤੇ ਰੱਖ ਦਿੱਤੇ ਤੇ ਫਿਰ ਕੁਲਜੀਤ ਕੌਰ ਨੂੰ ਕਮਰੇ ਵਿੱਚ ਲੈ ਗਏ ਤੇ ਬੋਲੇ, ਜੇ ਤੂੰ ਮੇਰੀ ਗੱਲ ਨਹੀਂ ਮੰਨੀ ਤਾਂ ਅੱਜ ਤੋਂ ਮੈਂ ਖਾਣਾ ਪੀਣਾ ਛੱਡ ਦੇਵਾਂਗਾ ਤੇ ਅੱਜ ਤੋਂ ਬਾਅਦ ਮੈਂ ਕਦੇ ਵੀ ਖਾਣਾ ਨਹੀਂ ਖਾਵਾਂਗਾ। ਤੇਰੀ ਅਜਿਹੀ ਹਾਲਤ ਹੁਣ ਮੈਂ ਨਹੀਂ ਦੇਖ ਸਕਦਾ। ਚੁੱਪਚਾਪ ਥੋੜ੍ਹੀ ਦੇਰ ਆਰਾਮ ਕਰ, ਜੇ ਬਿਮਾਰ ਹੋ ਗਈ ਤਾਂ ਨਾ ਤਾਂ ਬੇਟਾ ਦਵਾਈ ਲੈਣ ਜਾਵੇਗਾ ਤੇ ਨਾ ਹੀ ਨੂੰਹ ਦੋ ਰੋਟੀਆਂ ਦੇਵੇਗੀ। ਸਮਝ ਰਹੀ ਹੈ ਮੈਂ ਕੀ ਕਹਿਣਾ ਚਾਹੁੰਦਾ ਹਾਂ? ਕੁਲਜੀਤ ਕੌਰ ਚੁੱਪਚਾਪ ਪਸੀਨਾ ਪੂੰਝਦੇ ਹੋਏ ਮੰਜੇ ਤੇ ਡਿੱਗ ਪਈ। ਰਾਤ ਹੋਈ ਤਾਂ ਬੇਟਾ ਖਾਣਾ ਪੀਣਾ ਖਾਣ ਤੋਂ ਬਾਅਦ ਜਦੋਂ ਮੋਬਾਈਲ ਲੈ ਕੇ ਵਿਹੜੇ ਵਿੱਚ ਬੈਠਾ ਤਾਂ ਪਾਲ ਸਿੰਘ ਜੀ ਉਸਦੇ ਕੋਲ ਗਏ ਤੇ ਸਾਰੀ ਗੱਲ ਦੱਸੀ। ਤਜਿੰਦਰ ਨੇ ਕਿਹਾ, ਪਾਪਾ, ਕੀ ਮਾਂ ਪਹਿਲਾਂ ਕਦੇ ਕੰਮ ਨਹੀਂ ਕਰਦੀ ਸੀ? ਤੇ ਵੈਸੇ ਵੀ ਬੁਢਾਪੇ ਵਿੱਚ ਥੋੜ੍ਹਾ ਬਹੁਤ ਕੰਮ ਕਰਦੇ ਰਹਿਣਾ ਚਾਹੀਦਾ ਹੈ, ਸਰੀਰ ਚੱਲਦਾ ਫਿਰਦਾ ਹੀ ਠੀਕ ਰਹਿੰਦਾ ਹੈ। ਤੁਸੀਂ ਤਾਂ ਅਜਿਹਾ ਕਹਿ ਰਹੇ ਹੋ ਜਿਵੇਂ ਮੰਨੂ ਤੁਹਾਨੂੰ ਖਾਣਾ ਪੀਣਾ ਹੀ ਨਹੀਂ ਦਿੰਦੀ, ਤੇ ਆਪਣੇ ਘਰ ਦਾ ਕੰਮ ਕਰਨ ਵਿੱਚ ਕੀ ਬੁਰਾਈ ਹੈ? ਪਾਲ ਸਿੰਘ ਜੀ ਨਿਰਾਸ਼ ਹੋ ਕੇ ਆਪਣੇ ਕਮਰੇ ਵਿੱਚ ਚਲੇ ਗਏ। ਪਾਲ ਸਿੰਘ ਜੀ ਹਰ ਪਾਸਿਓਂ ਹਾਰ ਚੁੱਕੇ ਸੀ ਕਿ ਕਿਵੇਂ ਆਪਣੀ ਪਤਨੀ ਦੀਆਂ ਪਰੇਸ਼ਾਨੀਆਂ ਨੂੰ ਘੱਟ ਕਰਨਾ ਹੈ। ਉਦੋਂ ਹੀ ਉਹਨਾਂ ਦੀ ਬੇਟੀ ਚਰਨਜੀਤ ਦਾ ਫੋਨ ਆਇਆ ਤਾਂ ਪਾਲ ਸਿੰਘ ਜੀ ਨੇ ਇੰਨੇ ਦਿਨਾਂ ਦੀ ਸਾਰੀ ਆਪ ਬੀਤੀ ਦੱਸੀ ਤੇ ਬੋਲੇ, ਬੇਟਾ, ਜਿਸ ਪਤਨੀ ਨੂੰ ਅੱਜ ਤੱਕ ਮੈਂ ਕਦੇ ਕੁਝ ਨਹੀਂ ਕਿਹਾ, ਆਏ ਦਿਨ ਬੇਟਾ ਤੇ ਨੂੰਹ ਉਸ ਨੂੰ ਖਰੀਆਂ ਖੋਟੀਆਂ ਸੁਣਾਉਂਦੇ ਨੇ। ਮੇਰਾ ਸੀਨਾ ਛਲਨੀ ਹੋ ਜਾਂਦਾ ਹੈ। ਮੈਂ ਮਰਦ ਹਾਂ, ਹੰਝੂ ਨਹੀਂ ਵਹਾਉਂਦਾ, ਪਰ ਆਪਣੀ ਪਤਨੀ ਦੀ ਇਹ ਦਸ਼ਾ ਮੈਂ ਨਹੀਂ ਦੇਖ ਸਕਦਾ। ਚਰਨਜੀਤ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਤੇ ਕਿਹਾ, ਪਾਪਾ, ਤੁਸੀਂ ਚਿੰਤਾ ਨਾ ਕਰੋ, ਬੱਚਿਆਂ ਦੇ ਸਕੂਲ ਵਿੱਚ ਕੁਝ ਦਿਨਾਂ ਦੀਆਂ ਛੁੱਟੀਆਂ ਨੇ ਤਾਂ ਮੈਂ ਆ ਜਾਊਂਗੀ। ਆ ਕੇ ਮਾਂ ਨਾਲ ਗੱਲ ਕਰਦੀ ਹਾਂ ਤੇ ਉਦੋਂ ਤੱਕ ਤੁਸੀਂ ਆਪਣਾ ਤੇ ਮਾਂ ਦਾ ਖਿਆਲ ਰੱਖਿਓ। ਇੰਨਾ ਕਹਿ ਕੇ ਚਰਨਜੀਤ ਨੇ ਫੋਨ ਕੱਟ ਦਿੱਤਾ। ਸਮਾਂ ਬੀਤ ਰਿਹਾ ਸੀ, ਦਿਨੋਂ ਦਿਨ ਕੁਲਜੀਤ ਕੌਰ ਦੀ ਸਿਹਤ ਘਟ ਰਹੀ ਸੀ। ਚਰਨਜੀਤ ਛੁੱਟੀਆਂ ਵਿੱਚ ਪੇਕੇ ਆਈ, ਜਿਸ ਦੀ ਖਬਰ ਬਸ ਪਾਲ ਸਿੰਘ ਜੀ ਨੂੰ ਹੀ ਸੀ। ਜਿਵੇਂ ਹੀ ਚਰਨਜੀਤ ਘਰ ਵਿੱਚ ਆਈ, ਉਸਨੇ ਦੇਖਿਆ ਕਿ ਮਾਂ ਵਿਹੜੇ ਵਿੱਚ ਬੈਠ ਕੇ ਭਾਂਡੇ ਧੋ ਰਹੀ ਸੀ। ਮਾਂ, ਇਹ ਕੀ ਕਰ ਰਹੀ ਹੈ? ਕਿ ਕੀ ਕੰਮ ਵਾਲੀ ਨੇ ਘਰ ਦਾ ਕੰਮ ਕਰਨਾ ਛੱਡ ਦਿੱਤਾ? ਤੇ ਭਾਬੀ ਕਿੱਥੇ ਹੈ? ਭਾਬੀ, ਓ ਭਾਬੀ! ਨਨਾਣ ਦੀ ਆਵਾਜ਼ ਸੁਣ ਕੇ ਮੰਨੂ ਹੜਬੜਾ ਕੇ ਉੱਠੀ ਤੇ ਵਿਹੜੇ ਵਿੱਚ ਦੇਖਿਆ ਤਾਂ ਨਨਾਣ ਸੱਸ ਦੇ ਹੱਥ ਧਵਾ ਰਹੀ ਸੀ ਤੇ ਕਹਿ ਰਹੀ ਸੀ, ਮਾਂ, ਵੀਰੇ ਦਾ ਵਿਆਹ ਕਰਕੇ ਕੀ ਆਪਣੇ ਲਈ ਮਾਲਕਣ ਲਿਆਈ ਸੀ ਜਾਂ ਘਰ ਦੀ ਨੂੰਹ ਲਿਆਈ ਸੀ, ਜੋ ਅੱਜ ਇਹ ਦਿਨ ਨੂੰਹ ਦਿਖਾ ਰਹੀ ਹੈ? ਮੰਨਦੀ ਹਾਂ ਨੂੰਹ ਦੀ ਮਦਦ ਕਰਨੀ ਚਾਹੀਦੀ ਹੈ, ਪਰ ਉਸ ਦੇ ਲਈ ਸੱਸ ਦੀ ਉਮਰ ਤੇ ਸਿਹਤ ਵੀ ਦੇਖਣੀ ਚਾਹੀਦੀ ਹੈ। ਤਾਂ ਅੱਗੋਂ ਕੋਲ ਖੜ੍ਹੀ ਮੰਨੂ ਨੇ ਮੁਸਕਰਾ ਕੇ ਕਿਹਾ, ਚਰਨਜੀਤ ਦੀਦੀ, ਤੁਸੀਂ ਕਦੋਂ ਆਏ? ਆਉਣ ਤੋਂ ਪਹਿਲਾਂ ਖਬਰ ਵੀ ਨਹੀਂ ਕੀਤੀ। ਚਰਨਜੀਤ ਨੇ ਕਿਹਾ, ਆਪਣੇ ਘਰ ਵਿੱਚ ਆਉਣ ਤੋਂ ਪਹਿਲਾਂ ਖਬਰ ਦੇਣ ਦੀ ਕੀ ਜ਼ਰੂਰਤ ਹੈ? ਤੇ ਖਬਰ ਦੇ ਕੇ ਆਉਂਦੀ ਤਾਂ ਸੱਚਾਈ ਕਿਵੇਂ ਦੇਖਦੀ?
ਔਰਤ ਤਾਂ ਮਮਤਾ ਦੀ ਮੂਰਤ ਹੁੰਦੀ ਹੈ, ਤੁਸੀਂ ਮੇਰੀ ਮਾਂ ਤੋਂ ਇਹ ਸਭ ਕਰਵਾ ਰਹੇ ਹੋ। ਤੇ ਕੰਮ ਵਾਲੀ ਨੂੰ ਵੀ ਝਿੜਕਿਆ ਕਿ ਤੂੰ ਕੀ ਕਰ ਰਹੀ ਸੀ, ਜਦੋਂ ਤੈਨੂੰ ਕੰਮ ਤੇ ਲਗਾਇਆ ਹੈ ਤਾਂ ਤੂੰ ਸਾਰਾ ਕੰਮ ਕਿਉਂ ਨਹੀਂ ਕਰਦੀ? ਕੰਮ ਵਾਲੀ ਡਰ ਕੇ ਬੋਲੀ, ਮੈਂ ਤਾਂ ਭਾਬੀ ਜੀ ਦੇ ਮਾਲਿਸ਼ ਕਰ ਰਹੀ ਸੀ। ਚਰਨਜੀਤ ਨੇ ਕਿਹਾ, ਵਾਹ ਬਈ ਵਾਹ, ਜਿਸ ਦਾ ਘਰ ਹੈ ਉਹ ਭਾਂਡੇ ਧੋ ਰਹੀ ਹੈ ਤੇ ਨੂੰਹ ਮਾਲਿਸ਼ ਕਰਵਾ ਰਹੀ ਹੈ, ਕੀ ਜ਼ਮਾਨਾ ਆ ਗਿਆ। ਭਾਬੀ ਕੁਝ ਤਾਂ ਸ਼ਰਮ ਕਰ, ਰੱਬ ਤੋਂ ਡਰ, ਕੱਲ੍ਹ ਨੂੰ ਤੁਹਾਡੀ ਵੀ ਨੂੰਹ ਆਵੇਗੀ ਤੇ ਤੁਹਾਨੂੰ ਇਹ ਸਭ ਕਰਨ ਨੂੰ ਕਹੂਗੀ, ਤੁਹਾਨੂੰ ਕਿਹੋ ਜਿਹਾ ਲੱਗੇਗਾ? ਮੰਨੂ ਨੇ ਕਿਹਾ, ਘਰ ਆਉਂਦੇ ਹੀ ਤੁਸੀਂ ਕਲੇਸ਼ ਸ਼ੁਰੂ ਕਰ ਦਿੱਤਾ। ਹਾਂ, ਤੁਸੀਂ ਤਾਂ ਬੋਲੋਗੇ ਹੀ, ਤੁਹਾਡੀ ਮਾਂ ਜੋ ਹੈ। ਕੋਈ ਨੂੰਹ ਦੀ ਤਕਲੀਫ਼ ਕਿੱਥੇ ਦੇਖਦਾ ਹੈ। ਚਰਨਜੀਤ ਕਹਿਣ ਲੱਗੀ, ਭਾਬੀ ਮੈਂ ਇਹ ਨਹੀਂ ਕਹਿੰਦੀ ਕਿ ਹਰ ਨੂੰਹ ਬੁਰੀ ਹੁੰਦੀ ਹੈ, ਪਰ ਹਰ ਸੱਸ ਵੀ ਤਾਂ ਬੁਰੀ ਹੋਵੇ ਇਹ ਵੀ ਜ਼ਰੂਰੀ ਨਹੀਂ। ਕਿਸੇ ਹੋਰ ਦੀ ਸੱਸ ਜੇ ਬੁਰੀ ਹੈ ਤਾਂ ਕੀ ਮੇਰੀ ਮਾਂ ਵੀ ਬੁਰੀ ਹੋ ਗਈ, ਜੋ ਤੁਸੀਂ ਉਹਨਾਂ ਦੇ ਨਾਲ ਅਜਿਹਾ ਵਰਤਾਅ ਕਰ ਰਹੇ ਹੋ? ਇੰਨਾ ਕਹਿ ਕੇ ਚਰਨਜੀਤ ਕੁਲਜੀਤ ਕੌਰ ਨੂੰ ਕਮਰੇ ਵਿੱਚ ਲੈ ਗਈ। ਬੇਟੀ ਨੂੰ ਲਾਡ ਲਡਾਉਂਦੇ ਹੋਏ ਕੁਲਜੀਤ ਕੌਰ ਨੇ ਕਿਹਾ, ਤੂੰ ਆਉਣ ਦੀ ਖ਼ਬਰ ਵੀ ਨਹੀਂ ਦਿੱਤੀ ਤੇ ਇਹ ਕੀ ਇਕੱਲੀ ਆ ਗਈ, ਮੇਰੇ ਜਵਾਈ ਤੇ ਬੱਚਿਆਂ ਨੂੰ ਨਹੀਂ ਲੈ ਕੇ ਆਈ? ਚਰਨਜੀਤ ਨੇ ਕਿਹਾ, ਮਾਂ ਜੇ ਮੈਂ ਤੇਰੇ ਜਵਾਈ ਤੇ ਬੱਚਿਆਂ ਨੂੰ ਲਿਆਉਂਦੀ ਤਾਂ ਉਹ ਤੇਰੀ ਇਹ ਹਾਲਤ ਦੇਖ ਕੇ ਕੀ ਸੋਚਦੇ? ਮਾਂ ਨੂੰਹ ਦੀ ਮਾਂ ਬਣਨਾ ਚੰਗੀ ਗੱਲ ਹੈ, ਪਰ ਨੂੰਹ ਨੂੰ ਆਪਣੀ ਮਾਲਕਣ ਤਾਂ ਨਾ ਬਣਾ। ਤੇ ਪਾਪਾ ਇੱਕ ਗੱਲ ਦੱਸਾਂ, ਇਸ ਸਭ ਦੇ ਦੋਸ਼ੀ ਵੀਰਾ ਤੇ ਭਾਬੀ ਦੇ ਨਾਲ-ਨਾਲ ਤੁਸੀਂ ਤੇ ਮਾਂ ਖੁਦ ਹੋ। ਇੱਧਰ ਮੰਨੂ ਨੇ ਫਟਾਫਟ ਤੇਜਿੰਦਰ ਨੂੰ ਫੋਨ ਕੀਤਾ। ਤੇਜਿੰਦਰ ਵੀ ਦਫ਼ਤਰ ਤੋਂ ਛੇਤੀ ਆ ਗਿਆ। ਮੰਨੂ ਸਾਰਿਆਂ ਦੇ ਲਈ ਚਾਹ ਲੈ ਕੇ ਆਈ ਤੇ ਤੇਜਿੰਦਰ ਨੇ ਕਿਹਾ, ਮੈਂ ਸੁਣਿਆ ਘਰ ਵਿੱਚ ਆਉਂਦੇ ਹੀ ਤੂੰ ਸਭ ਦੀ ਕਲਾਸ ਲਗਾ ਦਿੱਤੀ। ਚਰਨਜੀਤ ਕਹਿਣ ਲੱਗੀ, ਅੱਛਾ, ਤੇ ਦਫ਼ਤਰ ਤੱਕ ਵੀ ਖ਼ਬਰ ਪਹੁੰਚ ਗਈ। ਫਿਰ ਤਾਂ ਮਾਂ ਦੀ ਜੋ ਹਾਲਤ ਹੈ ਉਹ ਵੀ ਖ਼ਬਰ ਤੁਹਾਨੂੰ ਹੋਵੇਗੀ, ਜਾਂ ਫਿਰ ਤੁਸੀਂ ਮਾਂ ਦੀਆਂ ਪਰੇਸ਼ਾਨੀਆਂ ਤੋਂ ਅਣਜਾਣ ਹੋ? ਤੇਜਿੰਦਰ ਨੇ ਕਿਹਾ, ਦੀਦੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਚਰਨਜੀਤ ਨੇ ਪੂਰੀ ਗੱਲ ਦੱਸੀ। ਤੇਜਿੰਦਰ ਬੋਲਿਆ, ਤਾਂ ਘਰ ਦੇ ਕੰਮਾਂ ਵਿੱਚ ਜੇ ਮਾਂ ਆਪਣੀ ਨੂੰਹ ਦੀ ਮਦਦ ਕਰ ਦਿੰਦੀ ਹੈ ਤਾਂ ਤੈਨੂੰ ਕੀ ਤਕਲੀਫ਼ ਹੈ? ਮਾਂ ਬੇਟੀ ਦੀ ਮਦਦ ਕਰੇ ਤਾਂ ਮਦਦ ਤੇ ਨੂੰਹ ਦੀ ਮਦਦ ਕਰੇ ਤਾਂ ਗੁਲਾਮੀ। ਚਰਨਜੀਤ ਨੇ ਕਿਹਾ, ਮੈਨੂੰ ਸ਼ਰਮ ਆ ਰਹੀ ਹੈ ਕਿ ਜਦੋਂ ਤੁਸੀਂ ਹੀ ਆਪਣੀ ਮਾਂ ਦੀ ਤਕਲੀਫ਼ ਨਹੀਂ ਸਮਝੋਗੇ ਤਾਂ ਆਪਣੀ ਪਤਨੀ ਨੂੰ ਕਿਵੇਂ ਸਮਝਾਓਗੇ, ਉਹ ਕਿਵੇਂ ਸਮਝੇਗੀ? ਪਾਪਾ ਤੁਸੀਂ ਇਹ ਭੁੱਲ ਗਏ ਕਿ ਇਹ ਘਰ, ਇਹ ਪਰਿਵਾਰ ਤੁਹਾਡੇ ਆਪਣੇ ਦਮ ਤੇ ਖੜ੍ਹਾ ਕੀਤਾ ਹੈ ਤੇ ਤੁਸੀਂ ਫਿਰ ਆਪਣੇ ਬੇਟੇ ਨੂੰਹ ਦੀ ਗੁਲਾਮੀ ਕਿਵੇਂ ਕਰ ਸਕਦੇ ਹੋ? ਮੇਰੀ ਸੱਸ ਵੀ ਮੇਰੇ ਨਾਲ ਰਹਿੰਦੀ ਹੈ, ਮੇਰੀ ਹਿੰਮਤ ਨਹੀਂ ਹੁੰਦੀ ਕਿ ਮੈਂ ਉਹਨਾਂ ਨੂੰ ਕੁਝ ਕਹਿ ਸਕਾਂ, ਕਿਉਂਕਿ ਮੈਂ ਜਾਣਦੀ ਹਾਂ ਅੱਜ ਦੇ ਬਜ਼ੁਰਗ ਵੀ ਆਪਣੇ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਨੇ। ਜਦੋਂ ਤੱਕ ਉਹ ਨਾ ਚਾਹੁਣ ਆਪਣੀ ਜ਼ਮੀਨ ਜਾਇਦਾਦ ਦਾ ਇੱਕ ਵੀ ਟੁਕੜਾ ਆਪਣੇ ਬੱਚਿਆਂ ਨੂੰ ਨਹੀਂ ਲੈਣ ਦੇਣਗੇ। ਜੇ ਮੇਰਾ ਮੈਨੂੰ ਅਧਿਕਾਰ ਚਾਹੀਦਾ ਹੈ ਤਾਂ ਮੈਨੂੰ ਜ਼ਿੰਮੇਵਾਰੀਆਂ ਵੀ ਚੱਕਣੀਆਂ ਪੈਣਗੀਆਂ।
ਤੇ ਪਰ ਇੱਥੇ ਤਾਂ ਜ਼ਿੰਮੇਵਾਰੀਆਂ ਚੱਕੀਆਂ ਹੀ ਨਹੀਂ ਜਾ ਰਹੀਆਂ, ਬਲਕਿ ਬਜ਼ੁਰਗਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇਜਿੰਦਰ ਨੇ ਕਿਹਾ, ਚਰਨਜੀਤ, ਤੂੰ ਸਾਡੇ ਘਰ ਦੀ ਸ਼ਾਂਤੀ ਭੰਗ ਕਰ ਰਹੀ ਹੈ। ਆਪਣੇ ਘਰ ਦੀ ਗੱਲ ਆਪਣੇ ਘਰ ਵਿੱਚ ਰੱਖ। ਚਰਨਜੀਤ ਨੇ ਕਿਹਾ, ਨਹੀਂ, ਇਹ ਘਰ ਵੀ ਮੇਰਾ ਹੈ ਤੇ ਮੇਰਾ ਵੀ ਇਸ ਘਰ ਤੇ ਅਧਿਕਾਰ ਹੈ। ਮੰਨੂ ਨੇ ਕਿਹਾ, ਹੁਣ ਆਈ ਅਸਲ ਗੱਲ ਜ਼ੁਬਾਨ ਤੇ। ਸਿੱਧਾ ਇਹ ਕਹਿ ਕਿ ਆਪਣੇ ਘਰ ਤੇ ਜ਼ਮੀਨ ਜਾਇਦਾਦ ਵਿੱਚੋਂ ਮੈਨੂੰ ਹਿੱਸਾ ਚਾਹੀਦਾ ਹੈ। ਤਾਂ ਚਰਨਜੀਤ ਨੇ ਕਿਹਾ, ਮੇਰੇ ਕੋਲ ਰੱਬ ਦਾ ਦਿੱਤਾ ਸਭ ਕੁਝ ਹੈ। ਮੈਂ ਪੇਕਿਆਂ ਦੀ ਜਾਇਦਾਦ ਤੇ ਘਰ ਵਿੱਚ ਹਿੱਸਾ ਨਹੀਂ ਲੈਣਾ ਚਾਹੁੰਦੀ ਤੇ ਨਾ ਹੀ ਕਦੇ ਲਵਾਂਗੀ। ਜੇ ਮੇਰੇ ਮਾਤਾ-ਪਿਤਾ ਦੇ ਨਾਲ ਅਜਿਹਾ ਵਰਤਾਅ ਕੀਤਾ ਗਿਆ ਤਾਂ ਸ਼ਾਇਦ ਮੈਂ ਤੁਹਾਨੂੰ ਪੂਰੀ ਸੰਪਤੀ ਨਾ ਲੈਣ ਦੇਵਾਂ। ਬੇਟੀ ਦੀਆਂ ਗੱਲਾਂ ਨੂੰ ਸੁਣ ਕੇ ਪਾਲ ਸਿੰਘ ਜੀ ਨੂੰ ਵੀ ਹੌਸਲਾ ਮਿਲਿਆ। ਉਹਨਾਂ ਨੇ ਕਿਹਾ, ਚਰਨਜੀਤ ਸਹੀ ਤਾਂ ਕਹਿ ਰਹੀ ਹੈ। ਨੂੰਹ ਹੁਣ ਸਾਡੇ ਬਾਰੇ ਇੰਨਾ ਸੋਚਦੀ ਹੈ ਤਾਂ ਮੈਂ ਸੋਚਦਾ ਹਾਂ ਆਪਣੀ ਸਾਰੀ ਸੰਪਤੀ ਬੇਟੀ ਦੇ ਨਾਮ ਹੀ ਕਰ ਦਿੰਦਾ ਹਾਂ। ਚਰਨਜੀਤ ਹੈਰਾਨ ਹੋ ਕੇ ਪਾਲ ਸਿੰਘ ਜੀ ਵੱਲ ਦੇਖਣ ਲੱਗੀ। ਮੰਨੂ ਨੇ ਕਿਹਾ, ਪਾਪਾ, ਤੁਸੀਂ ਅਜਿਹਾ ਕਿਵੇਂ ਕਰ ਸਕਦੇ ਹੋ? ਪਾਲ ਸਿੰਘ ਜੀ ਨੇ ਕਿਹਾ, ਹਾਂ ਬਹੂ, ਕਿਉਂਕਿ ਤੂੰ ਤਾਂ ਆਪਣੀ ਸੱਸ ਨੂੰ ਸੱਸ ਨਹੀਂ ਨੌਕਰਾਣੀ ਸਮਝਦੀ ਹੈ। ਫਿਰ ਮੈਂ ਕਿਉਂ ਦੇਵਾਂ ਤੈਨੂੰ ਆਪਣੀ ਜ਼ਮੀਨ ਜਾਇਦਾਦ? ਤੇਰਾ ਪਤੀ ਕਮਾਉਂਦਾ ਹੈ ਤੇ ਤੂੰ ਤਾਂ ਕਹਿ ਰਹੀ ਸੀ ਕਿ ਤੂੰ ਸਾਨੂੰ ਪਾਲ ਰਹੀ ਹੈ। ਇਸ ਤਰ੍ਹਾਂ ਕਰ, ਆਪਣੇ ਪਤੀ ਤੇ ਬੱਚਿਆਂ ਨੂੰ ਲੈ ਜਾ ਤੇ ਜਾ ਦੂਜੇ ਘਰ ਦੀ ਰਾਣੀ ਬਣ। ਤੇਜਿੰਦਰ ਚੁੱਪ ਸੀ। ਕੁਲਜੀਤ ਕੌਰ ਨੇ ਕਿਹਾ, ਬੇਟਾ, ਤੂੰ ਕੁਝ ਨਹੀਂ ਬੋਲੇਂਗਾ? ਤੇਜਿੰਦਰ ਬੋਲਿਆ, ਮੈਂ ਸੱਸ ਨੂੰਹ ਦੇ ਝਗੜੇ ਵਿੱਚ ਨਹੀਂ ਪੈਣਾ ਚਾਹੁੰਦਾ, ਇਸ ਲਈ ਮੈਂ ਕਦੇ ਵੀ ਦਖਲ ਨਹੀਂ ਦਿੱਤਾ ਸੀ। ਚਰਨਜੀਤ ਬੋਲੀ, ਵੀਰੇ, ਜੇ ਭਾਬੀ ਦੀ ਭੈਣ ਦੀ ਸੱਸ ਬੁਰੀ ਹੈ ਤਾਂ ਕੀ ਸਾਡੀ ਮਾਂ ਵੀ ਬੁਰੀ ਹੈ? ਕੀ ਤੁਸੀਂ ਦੇਖਿਆ ਕਦੇ ਮਾਂ ਨੂੰ ਭਾਬੀ ਦੇ ਨਾਲ ਗਲਤ ਵਰਤਾਅ ਕਰਦੇ ਹੋਏ? ਫਿਰ ਇਹ ਸਾਡੀ ਮਾਂ ਦੇ ਨਾਲ ਅਜਿਹਾ ਵਰਤਾਅ ਕਿਵੇਂ ਕਰ ਸਕਦੀ ਹੈ? ਦੋ ਤਿੰਨ ਦਿਨ ਤੱਕ ਘਰ ਵਿੱਚ ਸ਼ਾਂਤੀ ਬਣੀ ਰਹੀ। ਚਰਨਜੀਤ ਆਪਣੇ ਪਿਤਾ ਨੂੰ ਕਹਿਣ ਲੱਗੀ, ਪਾਪਾ, ਮੇਰੇ ਤੇ ਮੇਰੇ ਸੱਸ ਸਹੁਰੇ ਤੇ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਹੈ। ਮੈਂ ਉਹਨਾਂ ਨੂੰ ਛੱਡ ਕੇ ਇੱਥੇ ਤਾਂ ਨਹੀਂ ਰਹਿ ਸਕਦੀ। ਜੇ ਤੁਸੀਂ ਮੇਰੇ ਨਾਲ ਚੱਲਣਾ ਚਾਹੋ ਤਾਂ ਚੱਲ ਸਕਦੇ ਹੋ। ਨਹੀਂ ਤਾਂ ਇਸ ਤਰ੍ਹਾਂ ਦੀ ਵੀ ਤੁਹਾਡੀ ਸਥਿਤੀ ਨਹੀਂ ਹੋਈ ਕਿ ਤੁਸੀਂ ਆਪਣੇ ਘਰ ਦੇ ਫੈਸਲੇ ਨਹੀਂ ਲੈ ਸਕਦੇ। ਤੇ ਮਾਂ, ਤੁਸੀਂ ਰਿਸ਼ਤੇ ਨੂੰ ਬਚਾਉਣ ਦੇ ਲਈ ਇੰਨਾ ਨਾ ਝੁਕੋ ਕਿ ਉਹ ਤੁਹਾਡੀ ਕਮਜ਼ੋਰੀ ਬਣ ਜਾਣ। ਪਿਤਾ ਨੂੰ ਹੌਸਲਾ ਦੇ ਕੇ ਬੇਟੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੇ ਲਈ ਵਾਪਸ ਆਪਣੇ ਸਹੁਰੇ ਘਰ ਚਲੀ ਗਈ। ਦੋ ਦਿਨ ਬਾਅਦ ਪਾਲ ਸਿੰਘ ਜੀ ਨੇ ਸਭ ਨੂੰ ਇਕੱਠੇ ਕੀਤਾ ਤੇ ਜਿੰਦਰ ਦੀ ਆਕੜ ਅਜੇ ਵੀ ਘੱਟ ਨਹੀਂ ਹੋਈ ਸੀ। ਪਾਲ ਸਿੰਘ ਜੀ ਇੱਕ ਇੱਜ਼ਤਦਾਰ ਆਦਮੀ ਸੀ। ਸਮਾਜ ਵਿੱਚ ਆਪਣੀ ਇੱਜ਼ਤ ਘੱਟ ਨਾ ਹੋ ਜਾਵੇ, ਇਸ ਲਈ ਉਹਨਾਂ ਨੇ ਇੱਕ ਫੈਸਲਾ ਲਿਆ ਤੇ ਕਿਹਾ, ਇੱਥੇ ਕੋਲ ਮੈਂ ਇੱਕ ਜ਼ਮੀਨ ਖਰੀਦੀ ਸੀ, ਉਹ ਮੈਂ ਤੇਰੇ ਨਾਮ ਕਰ ਰਿਹਾ ਹਾਂ ਤੇ ਤੈਨੂੰ ਤਿੰਨ ਮਹੀਨੇ ਦਾ ਸਮਾਂ ਦੇ ਰਿਹਾ ਹਾਂ। ਉੱਥੇ ਤੂੰ ਆਪਣੇ ਲਈ ਘਰ ਬਣਾ ਲੈ ਅਤੇ ਇਸ ਘਰ ਨੂੰ ਖਾਲੀ ਕਰ ਦੇ। ਮੇਰੀ ਪੂਰੀ ਸੰਪਤੀ ਦਾ ਅੱਧਾ ਹਿੱਸਾ ਮੈਂ ਚਰਨਜੀਤ ਦੇ ਨਾਮ ਕਰੂੰਗਾ ਤੇ ਅੱਧਾ ਤੇਰੇ ਬੱਚਿਆਂ ਦੇ ਨਾਮ ਕਰ ਦੇਵਾਂਗਾ। ਇਹ ਮੇਰਾ ਆਖਰੀ ਫੈਸਲਾ ਹੈ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੇ ਗਏ। ਤੇਜਿੰਦਰ ਬੋਲਿਆ, ਮਾਂ, ਇਸ ਸੱਸ ਨੂੰਹ ਦੀ ਲੜਾਈ ਵਿੱਚ ਮੈਨੂੰ ਕਿਉਂ ਸਜ਼ਾ ਮਿਲ ਰਹੀ ਹੈ? ਮੈਂ ਤਾਂ ਤੁਹਾਡੇ ਨਾਲ ਕਦੇ ਬੁਰਾ ਨਹੀਂ ਕੀਤਾ। ਕੁਲਜੀਤ ਕੌਰ ਨੇ ਕਿਹਾ, ਬੇਟਾ, ਤੂੰ ਬੁਰਾ ਤਾਂ ਨਹੀਂ ਕੀਤਾ, ਪਰ ਤੂੰ ਕਦੇ ਚੰਗਾ ਵੀ ਕੁਝ ਨਹੀਂ ਕੀਤਾ। ਅੱਜ ਤੱਕ ਮੈਂ ਰਿਸ਼ਤਿਆਂ ਨੂੰ ਜੋੜਨ ਦੇ ਲਈ ਬਸ ਝੁਕਦੀ ਆ ਰਹੀ ਸੀ ਤੇ ਤੁਸੀਂ ਉਸ ਨੂੰ ਮੇਰੀ ਕਮਜ਼ੋਰੀ ਸਮਝ ਲਿਆ। ਹੁਣ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ, ਮੈਨੂੰ ਮਾਫ਼ ਕਰ ਦੇ ਬੇਟਾ। ਉਦੋਂ ਹੀ ਕੰਮ ਵਾਲੀ ਨੇ ਕਿਹਾ, ਮਾਂ ਜੀ, ਮੈਂ ਵੀ ਭਾਬੀ ਜੀ ਦੇ ਨਾਲ ਕੰਮ ਨਹੀਂ ਕਰਾ ਸਕਦੀ। ਉਹਨਾਂ ਦੇ ਨਾਲ ਕੰਮ ਕਰਕੇ ਮੈਂ ਵੀ ਕਿਤੇ ਨਾ ਕਿਤੇ ਪਾਪ ਦੀ ਭਾਗੀਦਾਰ ਬਣ ਗਈ ਹਾਂ। ਹੁਣ ਮੈਂ ਤੁਹਾਡੇ ਘਰ ਦਾ ਸਾਰਾ ਕੰਮ ਕਰੂੰਗੀ। ਤੁਸੀਂ ਜੋ ਵੀ ਤਨਖਾਹ ਦੇਵੋਗੇ, ਮੈਂ ਚੁੱਪਚਾਪ ਲੈ ਲਵਾਂਗੀ। ਆਖਿਰ ਤੁਹਾਡੀ ਤਨਖਾਹ ਨਾਲ ਹੀ ਤਾਂ ਮੈਂ ਪਲੀ ਹਾਂ, ਵੱਡੀ ਹੋਈ ਹਾਂ। ਕੰਮ ਵਾਲੀ ਦਾ ਸਹਾਰਾ ਲੈਂਦੇ ਹੋਏ ਕੁਲਜੀਤ ਕੌਰ ਆਪਣੇ ਕਮਰੇ ਵਿੱਚ ਚਲੀ ਗਈ। ਇਨਸਾਨ ਚਾਹੇ ਜਿੰਨੀਆਂ ਚਾਲਾਂ ਚੱਲੇ, ਪਰ ਹੁੰਦਾ ਉਹੀ ਹੈ ਜੋ ਸਮੇਂ ਨੂੰ, ਵਕਤ ਨੂੰ ਮਨਜ਼ੂਰ ਹੁੰਦਾ ਹੈ। ਆਖਿਰਕਾਰ ਤਿੰਨ ਮਹੀਨੇ ਬਾਅਦ ਅਤੇ ਅੱਧੇ ਅਧੂਰੇ ਬਣੇ ਘਰ ਵਿੱਚ ਹੀ ਤਜਿੰਦਰ ਤੇ ਮੰਨੂ ਨੂੰ ਸ਼ਿਫਟ ਹੋਣਾ ਪਿਆ। ਹੁਣ ਮੰਨੂ ਨੂੰ ਪੈਸਿਆਂ ਦੀ ਬੱਚਤ ਦੇ ਲਈ ਆਪਣੇ ਘਰ ਦਾ ਸਾਰਾ ਕੰਮ ਖੁਦ ਕਰਨਾ ਪੈਂਦਾ ਸੀ। ਪਾਲ ਸਿੰਘ ਜੀ ਨੇ ਉਸ ਕੰਮ ਵਾਲੀ ਦੇ ਪਤੀ ਨੂੰ ਵੀ ਆਪਣੇ ਘਰੇ ਕੰਮ ਤੇ ਲਗਾ ਲਿਆ। ਹੁਣ ਉਹ ਬਾਗਬਾਨੀ ਦੀ ਦੇਖਭਾਲ ਕਰਦਾ ਤੇ ਬਾਹਰ ਦੇ ਸਾਰੇ ਕੰਮ ਵੀ ਕਰਦਾ। ਉੱਪਰ ਵਾਲੇ ਘਰ ਵਿੱਚ ਕਿਰਾਏਦਾਰ ਆ ਗਏ। ਉਹ ਘਰ ਕਿਰਾਏ ਤੇ ਦੇ ਦਿੱਤਾ। ਪੈਸਿਆਂ ਦੀ ਕੋਈ ਦਿੱਕਤ ਨਹੀਂ ਸੀ। ਸੋ ਦੋਸਤੋ, ਰਿਸ਼ਤਿਆਂ ਨੂੰ ਬਚਾਉਣ ਵਿੱਚ ਇਨਸਾਨ ਦੀ ਸਾਰੀ ਉਮਰ ਲੰਘ ਜਾਂਦੀ ਹੈ, ਪਰ ਕਿਸੇ ਇੱਕ ਦੀ ਗਲਤੀ ਨਾਲ ਉਹੀ ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ। ਕਿਸੇ ਘਰ ਵਿੱਚ ਜੇ ਕੋਈ ਕਮੀ ਹੈ ਤਾਂ ਉਸ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ, ਨਾ ਕਿ ਉਸੇ ਗਲਤੀ ਨੂੰ ਆਪਣੇ ਘਰ ਵਿੱਚ ਦੁਹਰਾਉਣਾ ਚਾਹੀਦਾ ਹੈ ਤੇ ਖੁਦ ਨੂੰ ਦੋਸ਼ੀ ਨਹੀਂ ਬਣਾਉਣਾ ਚਾਹੀਦਾ। ਇਹ ਸੀ ਦੋਸਤੋ ਆਪਣੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਅਤੇ ਹਾਂ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।